ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਅਮੀਰ ਹੋਣ ਦੀ ਜੁਗਤੀ, ਗਰੀਬੀ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਹੈ। ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਆਪਣੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਦੁਖੀ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਤੋਂ ਅੱਕੇ ਹੋਏ ਹਾਂ, ਜੋ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ ਕਰਦੇ ਰਹਿੰਦੇ ਨੇ। ਉਹ ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਜਿਨ੍ਹਾਂ ਨੇ ਸਾਨੂੰ ਐਸੀ ਜੁਗਤ, ਐਸਾ ਸ਼ਬਦ ਸਮਝਾ ਦਿੱਤਾ ਹੈ ਜਿਸ ਨੂੰ ਅਪਣਾ ਕੇ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ, ਰੋਗ, ਕਸ਼ਟ ਕੱਟੇ ਜਾ ਸਕਦੇ ਹਨ। ਸੰਗਤ ਜੀ, ਪੂਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਬਹੁਤ ਸਮਾਂ ਪਹਿਲਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਗਾਗਰ ਦੀ ਸੇਵਾ ਕੀਤੀ। ਇੱਕ ਵਾਰ ਬਾਬਾ ਨੰਦ ਸਿੰਘ ਜੀ ਮਾਘ ਦੇ ਮਹੀਨੇ ਜਦੋਂ ਗੋਦਾਵਰੀ ਤੋਂ ਗਾਗਰ ਭਰ ਕੇ ਲੈ ਕੇ ਆਏ ਤੇ ਭੋਰਾ ਸਾਹਿਬ ਅੱਗੇ ਗਾਗਰ ਰੱਖ ਕੇ ਸਤਨਾਮ ਦਾ ਆਵਾਜ਼ਾ ਦਿੱਤਾ ਤੇ ਉਧਰੋਂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ, ਸਿੱਖਾ, ਇਹ ਜਲ ਸਾਡੇ ਇਸ਼ਨਾਨ ਕਰਨ ਦੇ ਲਾਇਕ ਤਾਂ ਨਹੀਂ ਹੈ। ਤਾਂ ਬਾਬਾ ਜੀ ਨੇ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਜੀ ਜਲ ਲਿਆਉਣ ਵਾਲਾ ਉਹੀ ਹੈ, ਜਲ ਵੀ ਗੋਦਾਵਰੀ ਤੋਂ ਲਿਆਂਦਾ ਹੈ। ਤਾਂ ਗੁਰੂ ਜੀ ਕਹਿੰਦੇ, ਭਾਈ ਸਿੱਖਾ, ਤੇਰਾ ਪੱਲਾ ਮੁਸਲਮਾਨ ਦੇ ਨਾਲ ਛੂਹ ਗਿਆ ਹੈ, ਇਸ ਲਈ ਇਹ ਜਲ ਸਾਡੇ ਵਰਤਣ ਯੋਗ ਨਹੀਂ ਹੈ। ਤਾਂ ਬਾਬਾ ਜੀ ਨੇ ਬੇਨਤੀ ਕੀਤੀ, ਪਾਤਸ਼ਾਹ ਜੀ, ਗਨੀ ਖਾਂ ਅਤੇ ਮਣੀ ਖਾਂ ਵੀ ਮੁਸਲਮਾਨ ਸਨ। ਹੁਣ ਗੁਰੂ ਜੀ ਬਚਨ ਕਰਨ ਲੱਗੇ, ਜਿਹੜੇ ਮੁਸਲਮਾਨ ਦੇ ਨਾਲ ਤੇਰਾ ਪੱਲਾ ਛੂਹਿਆ ਹੈ ਉਸਨੇ ਨਸ਼ਾ ਕੀਤਾ ਹੋਇਆ ਸੀ। ਫਿਰ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਜਾ ਸਿੱਖਾ, ਸਾਡੇ ਇਸ਼ਨਾਨ ਦਾ ਸਮਾਂ ਥੋੜ੍ਹਾ ਰਹਿ ਗਿਆ ਹੈ, ਤੂੰ ਜਲਦੀ ਜਾ ਕੇ ਜਲ ਲੈ ਕੇ ਆ। ਬਾਬਾ ਜੀ ਨੇ ਸੱਤ ਬਚਨ ਕਹਿ ਕੇ ਜਲਦੀ ਦੇ ਨਾਲ ਗਾਗਰ ਚੁੱਕੀ ਤੇ ਗੋਦਾਵਰੀ ਵੱਲ ਨੂੰ ਭੱਜ ਤੁਰੇ। ਰਸਤੇ ਦੇ ਵਿੱਚ ਜਾਂਦੇ ਸੋਚਦੇ ਹਨ ਕਿ ਹੁਣ ਕਿਸ ਤਰ੍ਹਾਂ ਸਭ ਕੁਝ ਸੁੱਚਾ ਕਰਕੇ ਜਲ ਭਰ ਕੇ ਲੈ ਕੇ ਆਉਣਾ ਹੈ। ਇਹ ਸੋਚ ਵਿਚਾਰ ਕਰਦੇ ਹੋਏ ਬਾਬਾ ਜੀ ਗੋਦਾਵਰੀ ਤੇ ਪਹੁੰਚੇ ਤੇ ਸਣੇ ਚੋਲੇ ਦੇ ਸਣੇ ਦਸਤਾਰ ਪਹਿਲਾਂ ਬਾਬਾ ਜੀ ਨੇ ਆਪ ਇਸ਼ਨਾਨ ਕੀਤਾ, ਫਿਰ ਗਿੱਲੀ ਦਸਤਾਰ ਤੇ ਚੋਲਾ ਸਮੇਤ ਦੋਵੇਂ ਹੀ ਗਾਗਰ ਸੁੱਚੀ ਕਰਕੇ ਭਰ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵਾਸਤੇ ਲੈ ਕੇ ਆਏ ਅਤੇ ਸਮਾਂ ਰਹਿੰਦਿਆਂ ਹੀ ਫਿਰ ਸਤਨਾਮ ਦਾ ਆਵਾਜ਼ਾ ਦਿੱਤਾ। ਸਾਧ ਸੰਗਤ ਜੀ, ਜਦੋਂ ਕੋਈ ਹਜ਼ੂਰ ਸਾਹਿਬ ਦੀ ਸੇਵਾ ਕਰਦਾ ਹੈ ਤਾਂ ਉੱਥੋਂ ਦੇ ਕੁਝ ਪ੍ਰਣ ਹਨ ਜੋ ਸੇਵਾ ਸ਼ੁਰੂ ਕਰਨ ਤੋਂ ਪਹਿਲਾਂ ਹੀ ਦ੍ਰਿੜ ਕਰਵਾਏ ਜਾਂਦੇ ਹਨ। ਉਹਨਾਂ ਵਿੱਚੋਂ ਇੱਕ ਪ੍ਰਣ ਇਹ ਵੀ ਹੈ ਕਿ ਜੋ ਵੀ ਇੱਥੇ ਗਾਗਰ ਦੀ ਸੇਵਾ ਕਰੇਗਾ ਉਹ ਸਾਰੀ ਜ਼ਿੰਦਗੀ ਗ੍ਰਸਤੀ ਧਾਰਨ ਨਹੀਂ ਕਰੇਗਾ। ਅੱਜ ਕੱਲ੍ਹ ਜਿਹੜੇ ਲੋਕ ਸਵੇਰੇ ਉੱਠ ਕੇ ਨਹਾਉਂਦੇ ਵੀ ਨਹੀਂ, ਉਹ ਉੱਠ ਕੇ ਬਾਬਾ ਜੀ ਦੀ ਕਮਾਈ ਵੱਲ ਉਂਗਲਾਂ ਕਰਨ ਲੱਗ ਜਾਂਦੇ ਹਨ। ਸਾਧ ਸੰਗਤ ਜੀ, ਬਾਬਾ ਜੀ ਨੇ ਆਪਣੇ ਸਰੀਰ ਦੀ ਪਰਵਾਹ ਨਹੀਂ ਕੀਤੀ। ਮਾਘ ਦੇ ਮਹੀਨੇ ਦੇ ਵਿੱਚ, ਜਿਸ ਮਹੀਨੇ ਦੇ ਵਿੱਚ ਸਾਡੇ ਵਰਗੇ ਰਜਾਈਆਂ ਚੋਂ ਬਾਹਰ ਨਹੀਂ ਨਿਕਲਦੇ, ਉਸ ਸਮੇਂ ਬਾਬਾ ਜੀ ਨੇ ਸਣੇ ਦਸਤਾਰ, ਸਣੇ ਚੋਲੇ ਇਸ਼ਨਾਨ ਕਰਕੇ ਉਵੇਂ ਹੀ ਗਿੱਲੇ ਚੋਲੇ ਦੇ ਨਾਲ ਗਾਗਰ ਭਰ ਕੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਕੀਤੀ। ਦਸਵੇਂ ਪਾਤਸ਼ਾਹ ਜੀ ਤੋਂ ਬਾਅਦ ਬਾਬਾ ਜੀ ਨੇ ਸਾਰੀ ਮਰਿਆਦਾ ਉਵੇਂ ਹੀ ਫਿਰ ਤੋਂ ਕਾਇਮ ਕੀਤੀ ਤੇ ਸਾਰੀ ਜ਼ਿੰਦਗੀ ਬਾਬਾ ਜੀ ਦੁਨੀਆ ਦੇ ਮਗਰ ਨਹੀਂ ਲੱਗੇ। ਜੇ ਮਗਰ ਲੱਗੇ ਤਾਂ ਇੱਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਗਰ ਲੱਗੇ। ਜੋ ਕਦੇ ਗੁਰੂ ਜੀ ਨੂੰ ਬਾਬਾ ਜੀ ਨੇ ਆ ਕੇ ਸਤਨਾਮ ਜਦੋਂ ਗੁਰੂ ਜੀ ਨੂੰ ਬਾਬਾ ਜੀ ਨੇ ਆ ਕੇ ਸਤਨਾਮ ਦਾ ਆਵਾਜ਼ਾ ਦਿੱਤਾ ਤਾਂ ਉਸ ਸਮੇਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਆਸਨ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਤੇ ਬਚਨ ਕੀਤਾ, ਲੈ ਸਿੱਖਾ, ਅੱਜ ਤੂੰ ਪਾਸ ਹੋ ਗਿਆ ਹੈ, ਆ ਜਾ ਕਰਵਾ ਲੈ ਸਾਡਾ ਇਸ਼ਨਾਨ। ਫਿਰ ਬਾਬਾ ਜੀ ਨੇ ਇਸ਼ਨਾਨ ਕਰਵਾਇਆ ਤੇ ਉਸ ਤੋਂ ਬਾਅਦ ਗੁਰੂ ਜੀ ਨੇ ਬਚਨ ਕੀਤੇ ਕਿ ਸਿੱਖਾ, ਹੁਣ ਤੇਰੀ ਸੇਵਾ ਪੂਰੀ ਹੋ ਗਈ ਹੈ, ਹੁਣ ਤੂੰ ਜਾ, ਮਲਾਣੇ ਦੇ ਇਲਾਕੇ ਦੇ ਵਿੱਚ ਸਿੱਖੀ ਦਾ ਕਾਲ ਪੈ ਚੁੱਕਾ ਹੈ। ਹੁਣ ਤੂੰ ਜਾ, ਮਾਲਵੇ ਦੇ ਇਲਾਕੇ ਦੇ ਵਿੱਚ ਸਿੱਖੀ ਦਾ ਕਾਲ ਪੈ ਚੁੱਕਾ ਹੈ, ਤੂੰ ਮਾਲਵੇ ਵੱਲ ਨੂੰ ਜਾ ਕੇ ਅਤੇ ਸਿੱਖੀ ਦਾ ਪ੍ਰਚਾਰ ਕਰ। ਲੋਕਾਂ ਨੇ ਗੁਰੂ ਸਾਹਿਬਾਂ ਨੂੰ ਅਲਮਾਰੀਆਂ 'ਚ ਬੰਦ ਕੀਤਾ ਹੋਇਆ ਹੈ। ਗੁਰੂ ਜੀ ਨੇ ਬਚਨ ਕੀਤਾ ਕਿ ਜਾਓ, ਸੰਗਤਾਂ ਦੇ ਵਿੱਚ ਗੁਰੂ ਪ੍ਰਤੀ ਸੱਚੀ ਭਾਵਨਾ ਪੈਦਾ ਕਰੋ। ਸੋ ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਨੇ ਕਲਗੀਧਰ ਪਾਤਸ਼ਾਹ ਜੀ ਦੇ ਹੁਕਮ ਦੇ ਅਨੁਸਾਰ ਮਾਲਵੇ ਦੀ ਧਰਤੀ ਨੂੰ ਭਾਗ ਲਾਏ। ਸਾਧ ਸੰਗਤ ਜੀ, ਇੱਕ ਰਾਜੇ ਦੀਆਂ ਚਾਰ ਸ਼ਾਦੀਆਂ ਸਨ, ਕਹਿਣ ਤੋਂ ਭਾਵ ਚਾਰ ਰਾਣੀਆਂ ਸਨ। ਰਾਜਾ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਵਿਦੇਸ਼ ਦੌਰੇ ਤੇ ਗਿਆ ਹੋਇਆ ਸੀ। ਉੱਥੇ ਰਾਜੇ ਨੇ ਆਪਣੀਆਂ ਚਾਰੇ ਰਾਣੀਆਂ ਨੂੰ ਚਿੱਠੀਆਂ ਪਾਈਆਂ ਤੇ ਦੱਸਿਆ, ਮੈਨੂੰ ਅਜੇ ਕੁਝ ਸਮਾਂ ਕੰਮ ਹੈ, ਮੈਂ ਆ ਨਹੀਂ ਸਕਦਾ। ਤੁਸੀਂ ਮੈਨੂੰ ਚਿੱਠੀ ਰਾਹੀਂ ਦੱਸ ਦਿਓ ਕਿ ਮੈਂ ਤੁਹਾਡੇ ਲਈ ਕੀ ਕੀ ਸਮਾਨ ਭੇਜਾਂ। ਸਭ ਤੋਂ ਪਹਿਲਾਂ ਚਿੱਠੀ ਵੱਡੀ ਰਾਣੀ ਦੇ ਕੋਲ ਆਈ। ਉਸਨੇ ਵੱਡੀ ਰਾਣੀ ਨੂੰ ਪੁੱਛਿਆ, ਤੈਨੂੰ ਜਿਸ ਚੀਜ਼ ਦੀ ਲੋੜ ਹੈ ਮੈਨੂੰ ਦੱਸ ਦੇ, ਮੈਂ ਇੱਥੋਂ ਤੇਰੇ ਵਾਸਤੇ ਸਮਾਨ ਭੇਜ ਦੇਵਾਂਗਾ। ਹੁਣ ਰਾਣੀ ਕਹਿੰਦੀ ਕਿ ਮੈਨੂੰ ਤੁਸੀਂ ਪੈਸੇ ਭੇਜ ਦਿਓ, ਮੈਂ ਇੰਨਾ ਸੋਹਣਾ ਘਰ ਬਣਾਉਣਾ ਚਾਹੁੰਦੀ ਹਾਂ, ਮੈਂ ਇੰਨਾ ਸੋਹਣਾ ਘਰ ਬਣਾਉਣਾ ਚਾਹੁੰਦੀ ਹਾਂ ਕਿ ਸਾਰੇ ਖੜ੍ਹ ਖੜ੍ਹ ਕੇ ਦੇਖਣ। ਫਿਰ ਦੂਜੀ ਰਾਣੀ ਨੇ ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਸੁੰਦਰ ਗਹਿਣੇ ਲੈਣਾ ਚਾਹੁੰਦੀ ਹਾਂ, ਜਿਹੋ ਜਿਹੇ ਇੱਥੇ ਕਿਸੇ ਦੇ ਕੋਲ ਵੀ ਨਾ ਹੋਣ। ਤੀਜੀ ਰਾਣੀ ਕਹਿੰਦੀ ਕਿ ਮੈਨੂੰ ਨਵੇਂ-ਨਵੇਂ ਡਿਜ਼ਾਈਨਦਾਰ ਸੂਟ ਬਣਾ ਕੇ ਭੇਜ ਦਿਓ ਤਾਂ ਕਿ ਇਹ ਸਭ ਖੜ੍ਹ ਖੜ੍ਹ ਕੇ ਮੇਰੇ ਸੂਟਾਂ ਨੂੰ ਦੇਖਣ। ਪਰ ਜਦੋਂ ਚੌਥੀ ਰਾਣੀ ਦੇ ਕੋਲ ਚਿੱਠੀ ਪਹੁੰਚੀ ਤਾਂ ਉਸਨੇ ਚਿੱਠੀ ਦੇ ਵਿੱਚ ਲਿਖਿਆ, ਪਤੀ ਪਰਮੇਸ਼ਰ, ਮੈਂ ਹਰ ਰੋਜ਼ ਇੱਕ ਮਹਾਂਪੁਰਖਾਂ ਦੀ ਸੰਗਤ ਕਰਨ ਜਾਂਦੀ ਹਾਂ। ਉਹ ਇਹ ਬਚਨ ਕਰਦੇ ਹਨ ਕਿ ਜੇਕਰ ਇਸਤਰੀ ਆਪਣੇ ਪਤੀ ਦੇ ਚਰਨ ਧੋ ਕੇ ਪੀ ਲਵੇ ਤਾਂ ਉਸ ਨੂੰ ਸੱਚਖੰਡ ਵਿੱਚ ਥਾਂ ਮਿਲ ਜਾਂਦੀ ਹੈ। ਉਸਨੇ ਰਾਜੇ ਨੂੰ ਕਿਹਾ ਕਿ ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਬਸ ਤੁਸੀਂ ਆ ਜਾਓ।
ਬਾਬਾ ਜੀ ਇਹ ਸਾਖੀ ਸੁਣਾਉਂਦੇ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਅਸੀਂ ਵੀ ਨਿਰੰਕਾਰ ਤੋਂ ਕਦੇ ਕੁਝ ਮੰਗਦੇ ਹਾਂ, ਕਦੇ ਕੁਝ ਮੰਗਦੇ ਹਾਂ, ਪਰ ਕੋਈ ਵੀ ਚੀਜ਼ ਨਿਰੰਕਾਰ ਨੂੰ ਨਹੀਂ ਲੋਚਦਾ। ਉਹ ਤਾਂ ਸਾਰੇ ਸੰਸਾਰ ਵਿੱਚ ਕੋਈ ਵਿਰਲਾ ਟਾਵਾਂ ਹੀ ਹੋਵੇਗਾ ਜੋ ਨਿਰੋਲ ਭਗਤੀ ਦੇ ਮਾਰਗ ਤੇ ਚੱਲਦਾ ਹੈ। ਉਸ ਰਾਜੇ ਨੇ ਕੀ ਕੀਤਾ ਕਿ ਸਾਰੀਆਂ ਰਾਣੀਆਂ ਦੇ ਲਈ ਉਹਨਾਂ ਦੇ ਕਹੇ ਮੁਤਾਬਕ ਸਮਾਨ ਖਰੀਦਿਆ ਅਤੇ ਆਪਣੇ ਦੇਸ਼ ਨੂੰ ਵਾਪਸ ਆ ਗਿਆ। ਰਾਜਾ ਆ ਕੇ ਸਭ ਤੋਂ ਪਹਿਲਾਂ ਵੱਡੀ ਰਾਣੀ ਕੋਲ ਗਿਆ। ਰਾਣੀ ਰਾਜੇ ਨੂੰ ਦੇਖ ਕੇ ਹੈਰਾਨ ਹੋਈ, ਫਿਰ ਖੁਸ਼ ਹੋਈ, ਫਿਰ ਉਸ ਨੂੰ ਬਿਠਾ ਕੇ ਪੁੱਛਣ ਲੱਗੀ, ਜੋ ਮੈਂ ਆਖਿਆ ਸੀ, ਮੰਗਵਾਇਆ ਸੀ, ਕਿ ਤੁਸੀਂ ਉਹ ਲੈ ਕੇ ਆਏ ਹੋ? ਰਾਜਾ ਕਹਿਣ ਲੱਗਿਆ ਕਿ ਮੈਨੂੰ ਜਲਦੀ ਸੀ ਆਉਣ ਦੀ, ਕਾਹਲੀ ਵਿੱਚ ਮੈਂ ਕੁਝ ਲੈ ਕੇ ਨਹੀਂ ਆ ਸਕਿਆ। ਹੁਣ ਮੈਂ ਸਫ਼ਰ ਤੋਂ ਬਹੁਤ ਥੱਕਿਆ ਆਇਆ ਹਾਂ, ਮੇਰੇ ਪੀਣ ਲਈ ਕੁਝ ਲੈ ਕੇ ਆਓ। ਰਾਣੀ ਨੂੰ ਰਾਜੇ ਦੇ ਆਉਣ ਦੀ ਕੋਈ ਖੁਸ਼ੀ ਨਾ ਹੋਈ। ਕਹਿਣ ਲੱਗੀ, ਤੁਸੀਂ ਚਾਹੇ ਕੁਝ ਸਮਾਂ ਉੱਥੇ ਹੋਰ ਰਹਿ ਪੈਂਦੇ, ਪਰ ਮੇਰੇ ਲਈ ਮਾਇਆ ਤਾਂ ਜ਼ਰੂਰ ਲੈ ਕੇ ਆਉਂਦੇ। ਮੈਂ ਤਾਂ ਮਿਸਤਰੀ ਨੂੰ ਸੁਨੇਹਾ ਭੇਜ ਬੈਠੀ ਹਾਂ ਕਿ ਸੋਹਣਾ ਘਰ ਤਿਆਰ ਕਰਨਾ ਹੈ। ਇੰਨੇ ਨੂੰ ਰਾਜੇ ਦਾ ਇੱਕ ਅਹਿਲਕਾਰ ਆਇਆ ਤੇ ਮਾਇਆ ਲੈ ਕੇ ਆ ਗਿਆ ਤੇ ਕਹਿਣ ਲੱਗਾ, ਮੈਨੂੰ ਮਾਫ਼ ਕਰ ਦਿਓ, ਮੈਂ ਲੇਟ ਹੋ ਗਿਆ ਹਾਂ। ਰਾਣੀ ਬੇਅੰਤ ਮਾਇਆ ਦੇਖ ਕੇ ਬਹੁਤ ਖੁਸ਼ ਹੋਈ ਅਤੇ ਲੱਗੀ ਜਲਦੀ ਰਾਜੇ ਦੇ ਲਈ ਕੁਝ ਤਿਆਰ ਕਰਨ। ਪਰ ਹੁਣ ਰਾਜਾ ਕਹਿੰਦਾ ਕਿ ਮੈਂ ਕੁਝ ਛਕਣਾ ਨਹੀਂ, ਮੈਂ ਜਲਦੀ ਜਾਣਾ ਹੈ, ਦੂਜੀ ਰਾਣੀ ਮੇਰੀ ਉਡੀਕ ਕਰਦੀ ਹੈ। ਇਸੇ ਤਰ੍ਹਾਂ ਦੂਜੀ ਰਾਣੀ ਨੂੰ ਜਾ ਕੇ ਰਾਜੇ ਨੇ ਕਿਹਾ ਕਿ ਮੈਂ ਸੋਨਾ ਚਾਂਦੀ ਨਹੀਂ ਲੈ ਕੇ ਆਇਆ। ਰਾਣੀ ਵੀ ਪਹਿਲਾਂ ਨਿਰਾਸ਼ ਹੋ ਗਈ। ਜਦੋਂ ਅਹਿਲਕਾਰ ਨੇ ਸੋਨੇ ਚਾਂਦੀ ਦੇ ਗਹਿਣੇ ਰਾਣੀ ਨੂੰ ਲਿਆ ਕੇ ਦਿੱਤੇ ਤਾਂ ਰਾਣੀ ਬਹੁਤ ਖੁਸ਼ ਹੋਈ। ਫਿਰ ਤੀਜੀ ਰਾਣੀ ਕੋਲ ਰਾਜਾ ਗਿਆ, ਉਹ ਵੀ ਤਰ੍ਹਾਂ ਤਰ੍ਹਾਂ ਦੇ ਨਵੇਂ ਕੱਪੜੇ ਦੇਖ ਕੇ ਬਹੁਤ ਖੁਸ਼ ਹੋਈ। ਪਰ ਇਹਨਾਂ ਤਿੰਨਾਂ ਨੂੰ ਮਿਲ ਕੇ ਰਾਜਾ ਖੁਸ਼ ਨਹੀਂ ਹੋਇਆ, ਕਿਉਂਕਿ ਤਿੰਨਾਂ ਨੂੰ ਰਾਜੇ ਦੇ ਆਉਣ ਦੀ ਕੋਈ ਖੁਸ਼ੀ ਨਹੀਂ ਸੀ, ਬਲਕਿ ਪਦਾਰਥਾਂ ਦਾ ਮੋਹ ਸੀ। ਜਦੋਂ ਰਾਜਾ ਚੌਥੀ ਰਾਣੀ ਦੇ ਕੋਲ ਗਿਆ ਤਾਂ ਕੀ ਦੇਖਿਆ, ਰਾਣੀ ਨੇ ਬੈਂਡ ਵਾਜੇ ਬੁਲਾਏ ਹੋਏ ਸਨ, ਸੋਹਣੀ ਸਜਾਵਟ, ਸੋਹਣੀ ਵਿਛਾਈ ਕੀਤੀ ਹੋਈ ਸੀ ਕਿ ਉਸਦੇ ਕੋਲ ਆਇਆ ਤਾਂ ਉਸਨੇ ਫੁੱਲਾਂ ਦੀ ਵਰਖਾ ਕੀਤੀ, ਫੁੱਲਾਂ ਦੇ ਹਾਰ ਰਾਜੇ ਦੇ ਗਲ ਦੇ ਵਿੱਚ ਪਾ ਕੇ ਉਸਦਾ ਸਵਾਗਤ ਕੀਤਾ। ਰਾਜਾ ਬਹੁਤ ਖੁਸ਼ ਹੋਇਆ। ਫਿਰ ਰਾਣੀ ਸਤਿਕਾਰ ਸਹਿਤ ਉਸ ਨੂੰ ਅੰਦਰ ਲੈ ਕੇ ਗਈ ਅਤੇ ਸੋਹਣੇ ਪਲੰਘ ਤੇ ਉਸ ਨੂੰ ਬਿਠਾ ਕੇ ਉਸਦੇ ਚਰਨਾਂ ਹੇਠ ਪਰਾਤ ਰੱਖ ਕੇ ਰਾਜੇ ਦੇ ਚਰਨ ਧੋ ਕੇ ਪੀਤੇ ਤੇ ਫਿਰ ਰਾਜੇ ਨੂੰ ਮੱਥਾ ਟੇਕ ਕੇ ਕਹਿਣ ਲੱਗੀ, ਪਤੀ ਪਰਮੇਸ਼ਰ, ਅੱਜ ਮੈਂ ਵਸਤਿਆਂ ਵਿੱਚ ਹੋ ਗਈ ਹਾਂ। ਰਾਜਾ ਬਹੁਤ ਖੁਸ਼ ਹੋਇਆ। ਫਿਰ ਵੱਡੀਆਂ ਤਿੰਨੇ ਰਾਣੀਆਂ ਵੀ ਉੱਥੇ ਆ ਗਈਆਂ ਤੇ ਕਹਿਣ ਲੱਗੀਆਂ, ਚਲੋ ਤੁਸੀਂ ਸਾਡੇ ਨਾਲ ਚੱਲੋ। ਰਾਜਾ ਦੂਜੀਆਂ ਰਾਣੀਆਂ ਨੂੰ ਕਹਿਣ ਲੱਗਾ ਕਿ ਤੁਸੀਂ ਪਦਾਰਥ ਮੰਗੇ ਸਨ, ਤੁਹਾਨੂੰ ਉਹ ਮਿਲ ਗਏ ਹਨ।
ਪਰ ਮੈਂ ਤਾਂ ਹੁਣ ਛੋਟੀ ਰਾਣੀ ਨਾਲ ਹੀ ਰਹਾਂਗਾ। ਸੋ ਬਾਬਾ ਜੀ ਇਸ ਸਾਖੀ ਤੋਂ ਸਮਝਾਉਂਦੇ ਸਨ ਕਿ ਨਿਰੰਕਾਰ ਵੀ ਉਹਨਾਂ ਸਾਧੂਆਂ ਨਾਲ ਹੀ ਰਹਿੰਦੇ ਹਨ ਜਿਹੜੇ ਉਸ ਦੀ ਆਰਾਧਨਾ ਕਰਦੇ ਹਨ ਤੇ ਨਿਰੰਕਾਰ ਨੂੰ ਮਿਲਣ ਦੇ ਚਾਅ ਰੱਖਦੇ ਹਨ। ਜੋ ਪਦਾਰਥਾਂ ਦੀ ਮੰਗ ਕਰਦੇ ਹਨ, ਉੱਥੇ ਫਿਰ ਨਿਰੰਕਾਰ ਪਦਾਰਥ ਹੀ ਭੇਜਦੇ ਹਨ। ਸੋ ਬਾਬਾ ਜੀ ਇਹ ਸੁਮੱਤ ਬਖਸ਼ਦੇ ਹਨ ਕਿ ਸਿੱਖ ਨੂੰ 2.5 ਘੰਟੇ ਸਵਾਸਾਂ ਦਾ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਫਿਰ ਦੋਵੇਂ ਟਾਈਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਹੁਕਮਨਾਮਾ ਸੁਣਨਾ ਚਾਹੀਦਾ ਹੈ। ਜਿਹੜੇ ਅੰਮ੍ਰਿਤ ਵੇਲੇ ਹੁਕਮਨਾਮਾ ਸੁਣ ਕੇ ਹੁਕਮਨਾਮੇ ਦੀਆਂ ਦੋ ਪੰਕਤੀਆਂ ਯਾਦ ਕਰਕੇ ਸਾਰਾ ਦਿਨ ਉਸ ਦਾ ਜਾਪ ਕਰਦੇ ਹਨ, ਫਿਰ ਉਹਨਾਂ ਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।